ਟਰੱਕ ਯੂਨੀਅਨ ਦੇ ਵੱਲੋਂ ਹੜਤਾਲ ਤੋਂ ਬਾਅਦ ਲਗਾਤਾਰ ਲੋਕਾਂ ਦੇ ਵੱਲੋਂ ਪੈਟਰੋਲ ਪੰਪਾਂ ਦੇ ਉੱਪਰ ਲਾਈਨਾਂ ਲਗਾ ਕੇ ਤੇਲ ਪਵਾਇਆ ਜਾ ਰਿਹਾ ਹੈ। ਤੁਹਾਨੂੰ ਅਸੀਂ ਤਸਵੀਰਾਂ ਫਿਰੋਜ਼ਪੁਰ ਦੀਆਂ ਦਿਖਾਉਣੇ ਆ ਕਿ ਹਾਲਾਤ ਕੀ ਨੇ ਇਸ ਸਮੇਂ ਦੇ ਬਣੇ ਹੋਏ ਨੇ। ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ, ਲੋਕ ਲਗਾਤਾਰ ਆਪਣੇ ਵਹੀਕਲ ਲੈ ਕੇ ਇੱਥੇ ਤੇਲ ਪਾਉਣ ਲਈ ਆ ਰਹੇ। ਮੋਟਰਸਾਈਕਲ ਜਾਂ 3 ਵੀਲਰ, ਕਾਰਾਂ ਤੱਕ ਜਿਹੜੇ ਹੈਗੇ ਨੇ, ਸਾਰੇ ਲਾਈਨਾਂ ਵਿੱਚ ਲੱਗ ਲੱਗ ਕੇ ਤੇਲ ਪਾਉਣ ਇੱਥੇ ਆ ਰਹੇ ਹੈਗੇ ਨੇ। ਹਾਲਾਤ ਤੁਹਾਨੂੰ ਅਸੀਂ ਨਜ਼ਦੀਕ ਜਾ ਕੇ ਵੀ ਦਿਖਾਵਾਂਗੇ ਕਿ ਕੀ ਹਾਲਾਤ ਕੀ ਬਣੇ ਹੋਏ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖ ਸਕਦੇ ਜੇ ਇੱਕ ਛੋਟਾ ਜਿਹਾ ਇੱਧਰ ਇੱਕ ਬੱਚਾ ਹੈ। ਤਸਵੀਰ ਤੁਹਾਨੂੰ ਇਹ ਵੀ ਦਿਖਾਉਣੇ ਆ ਕਿਸ ਤਰ੍ਹਾਂ ਇੱਕ ਦੂਜੇ ਦੇ ਜਲਦਬਾਜ਼ੀ ਨਾਲ ਕਿਹਾ ਬੱਚਾ ਇੱਕ ਦਿਖਾਵਾਂ, ਛੋਟੀ ਜਿਹੀ ਬੱਚੀ ਹੈ, ਉਹ ਵੀ ਤੇਲ ਪਾਉਣ ਦੇ ਵਾਸਤੇ। ਪੁੱਤ, ਕੀ ਕਹਿ ਰਹੇ ਨੇ ਤੇਲ ਤੋਂ ਹੈ? ਕੀ ਕਹਿੰਦੇ, ਤੇਲ ਹੈਗਾ ਤੇ ਨਹੀਂ ਹੈਗਾ?
ਹੈਗਾ।
ਹੈਗਾ। ਤੇ ਤੂੰ ਆਪ ਚਲਾ ਕੇ ਆਇਆ ਹੈ?
ਨਹੀਂ, ਦਾਦੂ ਆਇਆ, ਦਾਦੂ।
ਦਾਦੂ ਨਾਲ ਆਏ ਨੇ। ਛੋਟਾ ਜਿਹਾ ਬੱਚਾ ਵੀ ਤੇਲ ਪਾਉਂਦੇ। ਇੱਧਰ ਤੁਹਾਨੂੰ ਤਸਵੀਰ ਪਹਿਲਾਂ ਦਿਖਾਉਣੇ ਆ ਤੇ ਕੀ ਹਾਲਾਤ ਕੀ ਬਣੇ ਹੋਏ ਨੇ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਉੱਪਰ ਆਣ ਕੇ ਇੱਕ ਤਸਵੀਰ ਤੁਹਾਨੂੰ ਦਿਖਾ ਦਈਏ ਕੀ ਹਾਲਾਤ, ਕਿਵੇਂ ਲੋਕ ਲਾਈਨਾਂ ਦੇ ਵਿੱਚ ਲੱਗ ਕੇ ਲੜਨ ਤੱਕ ਵੀ ਜਾ ਰਹੇ ਹੈਗੇ ਨੇ ਕਿ ਕੋਸ਼ਿਸ਼ ਇਹੀ ਹੈ ਕਿ ਤੇਲ ਜਲਦ ਤੋਂ ਜਲਦ ਅਸੀਂ ਪਵਾ ਲਈਏ ਤੇ ਲੋਕਾਂ ਦੇ ਵੱਲੋਂ ਲਗਾਤਾਰ ਟੈਂਕੀਆਂ ਫੁੱਲ ਕਰਵਾਈਆਂ ਜਾ ਰਹੀਆਂ ਹੈਗੀਆਂ ਨੇ। ਸਾਡੇ ਨਾਲ ਇੱਥੇ ਵੀਰ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਤੇਲ ਪਵਾ ਲਿਆ?
ਹਾਂਜੀ ਵੀਰੇ।
ਤੇ ਕਿੰਨਾ ਕਿ ਆਪਣਾ ਫੁੱਲ ਕਰਾਇਆ ਜਾਂ ਘੱਟ ਪਾਇਆ?
ਨਹੀਂ ਬਈ, ਅੱਜ ਤਾਂ 500 ਤੋਂ ਆਇਆ ਜੀ।
ਅੱਜ ਪਵਾ ਲਿਆ। ਜਿੰਨਾ ਵੈਸੇ ਕਹਿ ਰਹੇ ਦੇ ਰਹੇ ਨੇ ਤੇਲ ਉਹਦੇ?
ਹਾਂਜੀ।
ਜਿੰਨਾ ਤੁਸੀਂ ਮੰਗਦੇ ਦੇ ਰਹੇ ਨੇ ਉਂਝ?
ਦੇ ਰਹੇ ਨੇ ਜੀ। ਦੇਖੋ ਨੈਕਸਟ ਕੀ ਹੁੰਦਾ।
ਨੈਕਸਟ ਕੀ ਹੁੰਦਾ। ਹਾਲਾਤ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਲਗਾਤਾਰ ਪੈਸੇ ਹੱਥਾਂ ਦੇ ਫੜ ਕੇ ਵਿੱਚ ਕੋਸ਼ਿਸ਼ ਇਹੀ ਕੀਤੀ ਜਾਂਦੀ ਵੀ ਸਾਨੂੰ ਜਲਦ ਤੋਂ ਜਲਦ ਜਿਹੜਾ ਤੇਲ ਜਿਹੜਾ ਉਹ ਆ ਜਾਵੇ। ਵੀਰੇ, ਸਵੇਰ ਦੇ ਇਹੀ ਹਾਲਾਤ ਨੇ?
ਹਾਂਜੀ।
ਤੇ ਕੱਲ ਕਿਵੇਂ ਸੀਗਾ?
ਕੱਲ ਠੀਕ ਸੀ।
ਕੱਲ ਠੀਕ ਸੀ ਹੈਗਾ। ਤੇ ਕਿਵੇਂ ਤੇਲ ਜਿਵੇਂ ਆਮ ਅੱਗੇ ਭਰਾਉਂਦੇ ਉਹਨਾਂ ਹੀ ਭਰਾਉਂਦੇ ਜਾਂ ਟੈਂਕੀਆਂ ਫੁੱਲ ਹੋ ਰਹੀਆਂ ਨੇ?
ਨਹੀਂ, ਟੈਂਕੀਆਂ ਫੁੱਲ ਹੋ ਰਹੀਆਂ।
ਫੁੱਲ ਹੋ ਰਹੀਆਂ ਹੈਗੀਆਂ ਨੇ।
ਹਾਂਜੀ।
ਤੇ ਤੇਲ ਕਿੰਨਾ ਕੁ ਹੈਗਾ ਤੁਹਾਡੇ ਕੋਲ ਜੀ?
ਸਾਡੇ ਕੋਲ ਵਾਧੂ ਸਟਾਕ ਪਿਆ।
ਵਾਧੂ ਸਟਾਕ ਹੈਗਾ। ਡੀਜ਼ਲ ਪੈਟਰੋਲ ਦੋਨੇ ਹੈਗੇ ਨੇ?
ਡੀਜ਼ਲ ਪੈਟਰੋਲ ਦੋਵੇਂ ਹੈਗੇ।
ਸਾਡੇ ਨਾਲ ਮਾਲਕ ਵੀ ਹੈਗੇ ਮੌਜੂਦ ਹੈਗੇ ਜਿਹੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰੇ, ਕੀ ਹੱਲ ਕਾਰਨ ਕੀ ਹੈਗਾ ਜਿਹੜਾ ਇਧਰ ਨੂੰ ਮਾੜਾ ਜਿਹਾ, ਇਧਰ ਨੂੰ ਮਾੜਾ ਜਿਹਾ ਘੁੰਮ ਕੇ, ਇੱਕ ਹੀ ਕਾਰਨ ਕੀ ਜਿਹੜਾ?
ਵੀਰੇ, ਰਸ਼ ਵੇਖਿਆ ਉਹਨੇ 2 ਮਿੰਟ ਹੋ ਗਏ।
ਇਹ ਤਾਂ ਗਾਹਕ ਜਿਹੜੇ ਨੇ ਉਹਨਾਂ ਨੂੰ ਕਿਹਾ ਗਾਹਕਾਂ ਦੇ ਜਾਂਦਾ।
ਗਾਹਕ ਵੇਖਣੇ, ਗਾਹਕ ਦਾ ਮੇਨ।
ਤਸਵੀਰ ਤੁਹਾਡੇ ਨਾਲ ਸਾਂਝੀ ਕਰਨੇ ਆ। ਇੱਥੇ ਹੋਰ ਵੀ ਮੌਜੂਦ ਨੇ, ਇੱਥੇ ਵੀਰ ਆਏ ਨੇ। ਵੀਰੇ, ਕਿਵੇਂ ਆ ਲੱਗਦਾ ਹੈਗਾ ਕਿ ਤੇਲ ਜਿਹੜਾ ਇਹ ਹਾਲਾਤ ਰਹੇ ਤਾਂ ਇੱਥੇ ਧਰਨੇ ਲੱਗਣਗੇ?
ਲੱਗਣਗੇ ਜੀ, ਸਾਰੇ ਸਾਰੇ ਭਰਾਈ ਜਾਂਦੇ ਫਟਾਫਟ, ਤੇਲ ਹੀ ਮੁੱਕਣ ਵਾਲਾ ਹੋਣਾ ਹੁਣ ਤਾਂ।
ਤੇਲ ਵੀ ਜਿਹੜਾ ਮੁੱਕਣ ਵਾਲਾ ਵੀ ਹੋ ਸਕਦਾ। ਲਗਾਤਾਰ ਇੱਕ ਹੋਰ ਵੀਰ ਆਏ ਨੇ ਗੱਡੀ ਦੇ ਵੀ, ਉਧਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਨਜ਼ਦੀਕ ਆ ਕੇ ਕਰਾਂ ਗੱਲਬਾਤ ਕਰਨ ਦੀ ਕੋਸ਼ਿਸ਼। ਕਿਵੇਂ ਵੀਰੇ, ਤੇਲ ਮਿਲ ਰਿਹਾ?
ਤੇਲ ਵੀਰੇ ਤੁਹਾਡੇ ਸਾਹਮਣੇ ਹੀ ਹੈ, ਲਾਈਨਾਂ ਲੱਗੀਆਂ ਨੇ ਤੇ ਬਾਕੀ ਇੱਕ ਜਿਵੇਂ ਉਹ ਭੇਡ ਚਾਲ ਕਹਿ ਦਿੰਦੇ ਆ ਵੀ ਪਵਾਲੋ, ਲਾਲਾ ਲਾਲਾ ਹੋ ਗਈ ਏ। ਬਾਕੀ ਵੇਖੋ ਹੁਣ ਰੱਬ ਜਾਣਦਾ ਕੀ ਬਣਦਾ ਕੀ ਨਹੀਂ ਬਣਦਾ।
ਤੇ ਜੇ ਤੁਹਾਡੇ ਕਿਸਾਨ ਯੂਨੀਅਨ ਧਰਨਾ ਵੀ ਲੱਗਾ ਹੋਇਆ ਸੀਗਾ ਕਿ ਜੇ ਇਸ ਤਰ੍ਹਾਂ ਹਾਲਾਤ ਬਣਦੇ ਕਿਸਾਨ ਯੂਨੀਅਨ ਵੀ ਅੱਗੇ ਆਵੇਗੀ?
ਵੀਰੇ, ਇਹ ਤਾਂ ਹੁਣ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਜੇ ਦੇਸ਼ ਚਲਾਉਣਾ ਤੇ। ਜੇ ਦੇਸ਼ ਚਲਾਉਣਾ ਤੇ ਫੇਰ ਤਾਂ ਕੁਛ ਨਾ ਕੁਛ ਕਰਨਾ ਪਏਗਾ। ਤੇ ਜੇ ਆਪਾਂ ਫਿਰ ਟਰੈਕਟਰਾਂ ਗੱਡਿਆਂ ਤੋਂ ਛੱਡ ਕੇ, ਟਰੈਕਟਰਾਂ ਛੱਡ ਕੇ ਗੱਡਿਆਂ ਤੇ ਆਉਣਾ, ਫਿਰ ਸਤਿ ਸ੍ਰੀ ਅਕਾਲ, ਫਿਰ ਬੈਠੇ ਰਹੋ ਸਾਰੇ ਘਰੋਂ ਘਰੀ।
ਤਸਵੀਰ ਤੁਹਾਡੇ ਨਾਲ ਹੋਰ ਵੀ ਵਿਖਾਉਣੇ ਆ, ਤੇਲ ਵੀ ਤੁਹਾਨੂੰ ਅਸੀਂ ਇੱਕ ਵਾਰ ਦਿਖਾਵਾਂ। ਹਾਂਜੀ, ਹੋ ਗਏ ਫ੍ਰੀ? ਹੋ ਗਏ ਜੀ?
ਨਹੀਂ ਜੀ।
ਅਜੇ ਵੀ ਫ੍ਰੀ ਨਹੀਂ ਹੋ ਗਏ। ਅੱਛਾ, ਤੁਸੀਂ ਇਹ ਮੈਨੂੰ ਤੁਹਾਨੂੰ ਦੱਸ ਦਿਓ ਕਿ ਕੀ ਕਾਰਨ ਹੈਗਾ ਤੇਲ ਕਰਕੇ, ਕਿ ਆਉਣ ਦੀ ਸੰਭਾਵਨਾ ਹੈਗੀ ਜਾਂ ਅਜੇ ਕੁਛ ਵੀ ਨਹੀਂ ਕਹਿ ਸਕਦੇ?
ਕੁਝ ਵੀ ਨਹੀਂ ਕਹਿ ਸਕਦੇ ਕਿਉਂਕਿ ਪਤਾ ਨਹੀਂ ਹੜਤਾਲ ਦਾ ਕੀ। ਹੁਣ ਸਰਕਾਰ ਐਵੇਂ ਤਾਂ ਨਹੀਂ ਕਰ ਸਕਦੀ ਕਿ ਪੰਪ ਬੰਦ ਕਰ ਦੇ, ਪੰਪ ਤਾਂ ਬੰਦ ਹੋ ਨਹੀਂ ਸਕਦੇ।
ਹਾਂ ਹਾਂ
ਪਤਾ ਕੁਝ ਵੀ ਨਹੀਂ ਹੈ ਸਾਨੂੰ, ਬਾਕੀ ਵੇਖੋ ਜਿਵੇਂ ਜਿਵੇਂ ਚੱਲਦਾ ਪਿਆ।
ਤੇ ਕਿਵੇਂ ਡੀਜ਼ਲ ਪੈਟਰੋਲ ਦੋਨੇ ਸਟਾਕ ਹੈਗਾ?
ਹਾਂਜੀ, ਸਟਾਕ।
ਤੇ ਤੇਲ ਇਸ ਸਮੇਂ ਪੈਟਰੋਲ ਦਾ ਕੀ ਰੇਟ ਤੇ ਡੀਜ਼ਲ ਦਾ ਕੀ ਰੇਟ?
ਪੈਟਰੋਲ ਦਾ ਹੈਗਾ 98.90।
ਹਾਂਜੀ।
ਤੇ ਡੀਜ਼ਲ ਦਾ ਹੈਗਾ 89.19।
ਅੱਛਾ, ਇੱਕ ਵਾਰ ਤਸਵੀਰ ਤੁਹਾਨੂੰ ਅਸੀਂ ਦਿਖਾਵਾਂਗੇ ਤੇਲ ਦਾ ਵੀ ਕਿ ਰੇਟ ਇਸ ਸਮੇਂ ਕੀ ਹੈਗਾ। ਤੁਸੀਂ ਦੇਖ ਸਕਦੇ ਜੇ ਤੇਲ ਇਸ ਸਮੇਂ ਜੇ ਅਸੀਂ ਗੱਲ ਕਰੀਏ ਤਾਂ ਇਹ ਸ਼ਾਇਦ ਹੈਗਾ ਹੈ ਡੀਜ਼ਲ ਜਿਹੜਾ ਹੈਗਾ ਹੈ 89.1 ਤੇ ਉਧਰ ਅਸੀਂ ਪੈਟਰੋਲ ਦੀ ਗੱਲ ਕਰਨੇ ਆ ਤਾਂ ਤੇ 98 ਰੁਪਏ ਰੇਟ, 98 ਰੁਪਏ 90 ਪੈਸੇ ਜਿਹੜਾ ਇਹਦਾ ਹੈਗਾ ਤੇ ਜਿਹੜਾ ਡੀਜ਼ਲ ਦਾ 82 ਰੁਪਏ। ਤੇ ਦੂਸਰੀ ਤਸਵੀਰ ਇੱਧਰ ਵੀ ਦਿਖਾਵਾਂਗੇ ਕਿਸ ਤਰ੍ਹਾਂ ਬੋਤਲਾਂ ਲੈ ਕੇ ਇੱਕ ਦੂਜੇ ਤੋਂ ਜਲਦ ਇਹੀ ਕਿਹਾ ਜਾਂਦਾ ਕਿ ਬੋਤਲਾਂ ਦੇ ਵਿੱਚ ਵੀ ਕੋਸ਼ਿਸ਼ ਕੀਤੀ ਜਾ ਰਹੀ ਕਿ ਬੋਤਲਾਂ ਦੇ ਵਿੱਚ ਵੀ ਤੇਲ ਜਿਹੜਾ ਭਰਾਇਆ ਜਾਵੇ। ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਲੋਕ ਜਿਹੜੇ ਨੇ ਲਗਾਤਾਰ ਜਿਹੜੀਆਂ ਬੋਤਲਾਂ ਲੈ ਕੇ ਵੀ ਇੱਥੇ ਜਿਹੜੇ ਕਿ ਪਹੁੰਚੇ ਹੋਏ ਨੇ। ਕਿ ਲੱਗਦਾ ਹੈ ਕਿ ਜਾਂ ਤਾਂ ਇਸੇ ਤਰ੍ਹਾਂ ਦੇ ਹਾਲਾਤ ਰਹੇ ਤਾਂ ਆ ਤੁਸੀਂ ਦੇਖ ਸਕਦੇ, ਤੁਹਾਨੂੰ ਤਸਵੀਰ ਆ ਦੇਖੋ ਤੁਸੀਂ ਕਿਸ ਤਰ੍ਹਾਂ ਨੇ ਬੋਤਲਾਂ ਤੱਕ ਜਿਹੜੀਆਂ ਨੇ ਆਪਣੇ ਹੱਥਾਂ ਦੇ ਵਿੱਚ ਫੜ ਕੇ ਜਿਹੜਾ ਤੇਲ ਜਿਹੜਾ ਪਵਾਇਆ ਜਾ ਰਿਹਾ ਹੈਗਾ। ਤਸਵੀਰ ਜਿਹੜੀ ਤੁਹਾਡੇ ਨਾਲ ਅਸੀਂ ਲਗਾਤਾਰ ਹੀ ਫਿਰੋਜ਼ਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਲੋਕ ਜਲਦ ਤੋਂ ਜਲਦ ਇਹੀ ਕੋਸ਼ਿਸ਼ ਕਿ ਅਸੀਂ ਗੱਡੀ ਦੇ ਵਿੱਚ ਤੇਲ ਆ ਜਿਹੜਾ ਅਸੀਂ ਪਵਾ ਲਈਏ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਹੋਰ ਵੀ ਅਸੀਂ ਸਾਂਝੀਆਂ ਕਰਦੇ ਰਹਾਂਗੇ ਕਿ ਹਾਲਾਤ ਬਣੇ ਹੋਏ ਨੇ। ਲੇਕਿਨ ਇੱਥੇ ਚਾਹੀਦਾ ਹੈਗਾ ਕਿ ਜਲਦ ਤੋਂ ਜਲਦ ਟਰੱਕ ਯੂਨੀਅਨ ਜਿਹੜੀਆਂ ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ ਤਾਂ ਕਿ ਜੋ ਕਿ ਇਹ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਨਾ ਬਣਨ, ਕਿਉਂਕਿ ਲਗਾਤਾਰ ਇਸ ਸਵੇਰ ਦਾ ਸਮਾਂ ਹੈਗਾ, ਲੋਕਾਂ ਦੇ ਵਿੱਚ ਲਗਾਤਾਰ ਲੜਾਈਆਂ ਤੱਕ ਵੀ ਜਿਹੜਾ ਮਾਹੌਲ ਇੱਥੇ ਬਣਦਾ ਜਿਹੜਾ ਨਜ਼ਰ ਆ ਰਿਹਾ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।